Hoshiarpur Voiceless Second Inning Home ਵੱਲੋਂ ਜਾਨਵਰਾਂ ਦੇ ਅਧਿਕਾਰਾਂ ਦੀ ਰੱਖਿਆ ਹੇਤੂ ਜਨ ਜਾਗਰੂਕਤਾ ਵਾਸਤੇ, ਲੋਕਾਂ ਨੂੰ ਅਵੇਅਰ ਕਰਨ ਵਾਸਤੇ ਇੱਕ ਸਾਲਾਨਾ ਜਿਹੜਾ ਆ ਇੱਕ ਮਾਰਚ ਕੱਢਿਆ ਜਾਂਦਾ, ਜਿਸ ਨੂੰ ਰੈਲੀ ਦਾ ਨਾਮ ਵੀ ਦਿੱਤਾ ਜਾਂਦਾ ਹੈ ਤੇ ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਐਨੀਮਲ ਲਵਰਸ ਨੇ ਉਹ ਸ਼ਾਮਲ ਹੁੰਦੇ ਨੇ ਤੇ ਉਹਨਾਂ ਦੀ ਜਿਹੜੀ ਹੈ ਇਨਵੋਲਵਮੈਂਟ ਜਿਹੜੀ ਹੈ ਉਹ ਲੋਕਾਂ ਨੂੰ ਇੱਕ ਪੋਜ਼ਿਟਿਵ ਮੈਸੇਜ ਵੀ ਕਨਵੇ ਕਰਦੀ ਹੈ। ਇਸ ਸਾਲ ਕਿੰਨੇ ਤਰੀਕ ਨੂੰ ਇਹ ਜਿਹੜਾ ਮਾਰਚ ਕੱਢਿਆ ਜਾ ਰਿਹਾ, ਕਿੰਨੇ ਤਰੀਕ ਨੂੰ ਇਹ ਰੈਲੀ ਆਰਗੇਨਾਈਜ਼ ਕੀਤੀ ਜਾ ਰਹੀ ਹੈ ਤੇ ਕਿੱਥੋਂ ਲੈ ਕੇ ਕਿੱਥੋਂ ਤੱਕ, ਇਹ ਸਾਰੀ ਜਾਣਕਾਰੀ ਲੈਣ ਵਾਸਤੇ ਅਸੀਂ ਇਸ time Voiceless Second Inning Home ਪਹੁੰਚੇ ਹਾਂ ਤੇ ਮੇਰੇ ਨਾਲ ਨਵੀਨ ਗਰੋਵਰ ਜਿਹੜੇ ਪ੍ਰੈਜ਼ੀਡੈਂਟ ਨੇ ਵਾਇਸਲੈਸ ਸੈਕੰਡ ਇਨਿੰਗ ਹੋਮ ਦੇ, ਉਹ ਮੌਜੂਦ ਨੇ। ਅ, ਨਵੀਨ, ਲਗਾਤਾਰ ਹਰ ਸਾਲ ਜਿਹੜੀ ਹੈ ਇਹ ਮਾਰਚ ਕੀਤੀ ਜਾਂਦੀ ਹੈ, ਰੈਲੀ ਜਿਹੜੀ ਕੀਤੀ ਜਾਂਦੀ ਹੈ, ਇਕੱਠ ਕੀਤਾ ਜਾਂਦਾ ਆ, ਕਿਉਂ ਕੀਤਾ ਜਾਂਦਾ ਤੇ ਕਿੰਨੇ ਕੁ ਸਾਲ ਹੋ ਗਏ ਕਿ ਇਕੱਠ ਜਿਹੜਾ ਕੀਤਾ ਜਾ ਰਿਹਾ?
ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ G B C update ਦਾ, ਆਪਣਾ ਕੀਮਤੀ ਟਾਈਮ ਕੱਢ ਕੇ ਵਾਇਸਲੈਸ ਸੈਕੰਡ ਹੋਮ ਦੇ ਸ਼ੈਲਟਰ ਹੋਮ ਦੇ ਵਿੱਚ ਆਏ। ਮੈਂ ਨਵੀਨ ਗਰੋਵਰ ਤਹਿ ਦਿਲ ਤੋਂ ਪੂਰੇ hoshiarpur ਵਾਸੀਆਂ ਨੂੰ, punjab ਵਾਸੀਆਂ ਨੂੰ ਇਸ ਰੈਲੀ ਦੇ ਲਈ ਆਵਾਹਨ ਕਰਦਾ ਹਾਂ, ਕਿਉਂਕਿ ਇਹ ਜਿਹੜੀ ਰੈਲੀ ਆ ਸਾਡੀ ਆਪਣੇ ਸਾਡੇ ਆਪਣੇ ਹੱਕਾਂ ਦੇ ਲਈ ਨਹੀਂ ਆ, ਕੋਈ ਪੋਲੀਟੀਕਲ ਰੈਲੀ ਨਹੀਂ ਹੈਗੀ ਆ। ਇਹਦੇ ਵਿੱਚ ਆਪਾਂ ਆਪਣਾ ਇੱਕ ਦਿਨ ਦਾ ਟਾਈਮ ਕੱਢ ਕੇ ਇਹਨਾਂ ਬੇਜ਼ੁਬਾਨਾਂ ਦੇ ਹੱਕ ਦੇ ਵਿੱਚ ਖੜੇ ਹੋਈਦਾ ਆ, ਸਟੈਂਡ ਲਈਦਾ ਆ, ਤਾਂ ਕਿ ਇਹਨਾਂ ਨੂੰ ਬਿਨਾਂ ਵਜ੍ਹਾ ਤੋਂ ਕੋਈ ਤੰਗ ਪਰੇਸ਼ਾਨ ਨਾ ਕਰੇ, ਮਾਰੇ ਨਾ, ਡਿਸਲੋਕੇਟ ਨਾ ਕਰੇ। ਔਰ ਜਿਸ ਤਰ੍ਹਾਂ ਇਸ ਵੇਲੇ ਗਊ ਹੱਤਿਆ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਹੈ ਔਰ ਕਰਨ ਵਾਲੇ ਦੇ ਇੰਨੇ ਹੌਸਲੇ ਬੁਲੰਦ ਆ ਕਿ ਆਪਾਂ ਕਈ ਬੰਦੇ ਇੱਦਾਂ ਰਹੇ ਆ ਜਿਹੜੇ ਫੜੇ ਚਾਲੀ ਚਾਲੀ ਪਰਚਿਆਂ ਹੋਣ ਤੋਂ ਬਾਅਦ ਵੀ ਫੇਰ ਉਹ ਇਹੀ ਚੀਜ਼ ਕਰਦੇ ਪਏ ਆ। ਇਹ ਚੀਜ਼ ਕਰ ਰਹੇ ਆ ਤਾਂ ਕਿ ਲੋਕੀ ਜਿਹੜੇ ਆ ਇਸ ਚੀਜ਼ ਵੱਲ ਧਿਆਨ ਦੇਣ, ਨਾ ਕਿ ਇਹਨਾਂ ਦੀ ਹੱਤਿਆ ਵੱਲ। ਔਰ ਸਾਡਾ ਸਰਕਾਰ ਨੂੰ ਵੀ ਇਹ ਮੈਸੇਜ ਹੈਗਾ ਆ ਕਿ ਇਹਨਾਂ ਦੇ ਲਈ ਸੰਵਿਧਾਨ ਜਿਹੜਾ ਹੈ ਉਹ ਸਖਤ ਹੋਵੇ। ਤੋ ਇਸ ਦੇ ਲਈ ਸਾਡੀ ਜਿਹੜੀ ਰੈਲੀ ਹੈਗੀ ਆ ਜੋ ਹੁਣ ਸੰਡੇ ਆ ਰਿਹਾ ਸੱਤ ਦਸੰਬਰ ਨੂੰ, ਇਹ ਸਾਡਾ hoshiarpur ਜਿਹੜਾ ਹੈਗਾ ਆ ਸ਼ਿਮਲਾ ਪਹਾੜੀ ਚੌਂਕ ਤੋਂ ਸਾਡੀ ਇਹ ਰੈਲੀ ਚੱਲੇਗੀ ਔਰ ਆਪਾਂ ਸ਼ਿਮਲਾ ਪਹਾੜੀ ਬਾਰਾਂ ਵਜੇ ਇਕੱਠੇ ਹੋਵਾਂਗੇ। ਪੂਰੇ hoshiarpur ਦੇ ਵਿੱਚ ਜਿੰਨੀ ਵੀ ਸਾਡੀ ਟੀਮ ਹੈਗੀ ਆ, ਇਹ ਸਾਰੀ ਟੀਮ ਇਕੱਠ ਕਰਕੇ ਆਪਾਂ ਚਾਰ ਬਾਰਾਂ ਵਜੇ ਤੋਂ ਨਿਕਲਾਂਗੇ ਤੇ ਸਾਡਾ ਜਿਹੜਾ ਆ ਇਹ ਰੈਲੀ ਦਾ ਜਿਹੜਾ ਹੈਗਾ ਰਸਤਾ ਉਹ ਆਪਣੇ ਸ਼ਿਮਲਾ ਪਹਾੜੀ ਤੋਂ ਹੋ ਕੇ ਤਾਰ ਘਰ, ਘੰਟਾ ਘਰ, ਘੰਟਾ ਘਰ ਤੋਂ ਕੋਤਵਾਲੀ ਬਾਜ਼ਾਰ, ਗੋਰਾ ਗੇਟ, ਕਮੇਟੀ ਬਾਜ਼ਾਰ, ਬਹਾਦਰਪੁਰ ਚੌਂਕ ਤੋਂ ਵਾਪਸੀ ਸ਼ਿਮਲਾ ਪਹਾੜੀ।
ਹਾਂ, ਰੂਟ ਰੂਟ ਜ਼ਰੂਰ। ਹਾਂ,
ਤੇ ਮੈਂ ਆਪਣੇ G B C update ਦੇ ਮਾਧਿਅਮ ਦੇ ਨਾਲ ਸਾਰੇ ਦਰਸ਼ਕਾਂ ਨੂੰ, ਸਾਰਿਆਂ ਨੂੰ, ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਆ, ਸੁਣ ਰਹੇ ਆ, ਉਹਨਾਂ ਨੂੰ ਇਹ ਮੈਂ ਬੇਨਤੀ ਕਰ ਰਿਹਾ ਹਾਂ ਕਿ ਆਪਾਂ ਆਪਣਾ ਦੋ ਘੰਟੇ ਦਾ ਕੀਮਤੀ ਟਾਈਮ ਜਿਹੜਾ ਹੈਗਾ ਆ, ਉਹ ਜ਼ਰੂਰ ਕੱਢਣਾ ਆ, ਦਿਨ ਐਤਵਾਰ ਬਾਰਾਂ ਵਜੇ।
ਕਿੰਨੇ ਵਜੇ ਸਮਾਂ ਰੱਖਿਆ? ਬਾਰਾਂ ਵਜੇ, ਬਾਰਾਂ ਵਜੇ ਤੋਂ।
ਬਾਰਾਂ ਵਜੇ ਤੋਂ ਬਾਰਾਂ ਵਜੇ। ਮੈਨੂੰ ਉਮੀਦ ਆ ਕਿ ਤੁਸੀਂ ਜ਼ਰੂਰ ਆਪਣਾ ਸਾਥ ਦੇਣ ਦੇ ਲਈ ਆਓਗੇ। ਆਪਾਂ ਇਹ ਮਿਲ ਕੇ ਇਸ ਰੈਲੀ ਨੂੰ ਜਿਹੜਾ ਆ ਕਾਮਯਾਬ ਕਰਨਾ ਆ, ਕਿਉਂਕਿ ਇਹ ਰੈਲੀ ਸਾਡੀ ਨਹੀਂ ਆ, ਸਾਡੀ ਨਹੀਂ ਆ, ਇਹਨਾਂ ਬੇਜ਼ੁਬਾਨਾਂ ਦੀ ਹੈਗੀ ਔਰ ਇਹਨਾਂ ਦੇ ਹੱਕਾਂ ਦੇ ਲਈ ਆ। ਧੰਨਵਾਦ।
ਸੋ ਵਾਇਸਲੈੱਸ ਸੈਕੰਡ ਇਨਿੰਗ ਹੋਮ ਉਹ ਸੰਸਥਾ ਹੈ ਜੋ ਲਗਾਤਾਰ ਬੇਜ਼ੁਬਾਨਾਂ ਦੇ ਵਾਸਤੇ ਕੰਮ ਕਰ ਰਹੀ ਹੈ, ਬੇਜ਼ੁਬਾਨਾਂ ਦੇ ਲਈ ਕੰਮ ਕਰ ਰਹੀ ਹੈ ਤੇ ਕੋਈ ਵੀ ਜ਼ਖਮੀ ਜਾਨਵਰ ਕਿਤੇ ਵੀ ਹੋਵੇ, ਇਹਨਾਂ ਨੂੰ ਜਾਣਕਾਰੀ ਮਿਲਣੀ ਚਾਹੀਦੀ ਹੈ। ਇਹ ਉਹਨਾਂ ਦਾ ਰੈਸਕਿਊ ਕਰ, ਉਹਨਾਂ ਦਾ ਟਰੀਟਮੈਂਟ ਵੀ ਕਰਦੇ ਆ ਤੇ ਨਾਲ ਦੇ ਨਾਲ ਕਈ ਵਾਰ ਇਹ ਆਪਣੀ ਜਾਨ ਦੀ ਬਾਜੀ ਲਾ ਕੇ ਵੀ ਰੈਸਕਿਊ ਕਰਦੇ ਨੇ। ਨਹਿਰਾਂ ਦੇ ਵਿੱਚੋਂ, ਖੂਹ ਦੇ ਵਿੱਚੋਂ, ਜੰਗਲਾਂ ਦੇ ਵਿੱਚੋਂ, ਖਤਰਨਾਕ ਖਾਈਆਂ ਦੇ ਵਿੱਚੋਂ ਕਈ ਵਾਰ ਜਿਹੜੀ ਹੈ ਰੈਸਕਿਊ ਕਰਦੇ ਨਜ਼ਰ ਵੀ ਆਉਂਦੇ ਨੇ। ਸੋ ਸਾਰਿਆਂ ਨੂੰ ਇੱਕ ਵਾਰੀ ਅਪੀਲ ਹੈ ਕਿ ਸੱਤ ਤਰੀਕ ਜੀ, ਸੱਤ ਤਰੀਕ, ਸੱਤ ਦਸੰਬਰ, ਦਿਨ ਰਵੀਵਾਰ, ਬਾਰਾਂ ਵਜ ਕੇ ਸਵੇ ਦੁਪਹਿਰੇ ਬਾਰਾਂ ਵਜੇ ਤੋਂ ਦੋ ਵਜੇ ਤੱਕ ਜ਼ਰੂਰ ਇਸ ਰੈਲੀ ਦਾ ਹਿੱਸਾ ਬਣੋ, ਤਾਂ ਕਿ ਇੱਕ ਆਵਾਜ਼ ਉਹਨਾਂ ਵਾਸਤੇ ਬੁਲੰਦ ਕਰ ਸਕੀਏ ਜਿਨ੍ਹਾਂ ਦੀ ਆਵਾਜ਼ ਕੋਈ ਕੋਈ ਬਣਦਾ ਹੈ।
ਜੀ ਸਰ, ਦਿਨ ਰਵੀਵਾਰ।
ਕੈਮਰੇ ਦੇ ਪਿੱਛੇ ਮੇਰੇ ਮਿੱਤਰ ਨੇ ਪਵਨ ਕੁਮਾਰ, ਮੈਂ ਹਾਂ ਤੁਹਾਡਾ ਆਪਣਾ ਬਜਰੰਗੀ ਪਾਂਡੇ। ਲਗਾਤਾਰ ਦੇਖਦੇ ਰਹੋ G B C update. ਧੰਨਵਾਦ।